ਤੁਸੀਂ ਇਹ ਦੇਖੋ, ਅੰਦਰ ਜਦੋਂ ਸੱਚਖੰਡ ਮੱਥਾ ਟੇਕਣ ਜਾਂਦੇ ਨੇ, ਸੇਵਾਦਾਰ ਮੱਥਾ ਟੇਕਦਾ ਹੋਊਗਾ, ਪਿੱਛੋਂ ਮੋਬਾਈਲ ਚੋਰੀ।
ਹਾਂ, ਇੱਦਾਂ ਹੀ। ਪੂਰੇ ਹੱਥ ਤੇਰੇ ਪੈਰੀ ਹੱਥ ਤੇਰੇ ਮੈਂ ਲਾ ਦਿੰਨਾ। ਮੈਨੂੰ ਇੱਕ ਗੁਰੂ ਸਾਹਿਬ ਦੀ ਦੱਸ ਦੇ ਜਿਹਨੇ ਸਿੱਖਿਆ ਦਿੱਤੀ ਆ ਭੀਖ ਮੰਗਣ ਦੀ। ਸਾਡੇ ਬਾਬਾ ਨਾਨਕ ਨੇ ਬਿਰਧ ਅਵਸਥਾ 'ਚ ਵੀ ਹਲ ਚਲਾਇਆ।
ਅੱਜ ਦਵਾਈ ਵਾਸਤੇ ਆਈ ਹੈ।
ਸੰਤੁਸ਼ਟੀ ਲਈ
ਚਲੋ ਦਸਵੰਧ ਕੱਢਿਆ ਸੀ, ਸਾਨੂੰ ਐ ਹੁੰਦਾ ਵੀ ਚੱਲ ਕਿਸੇ ਦੇ ਮੂੰਹ 'ਚ ਪੈ ਜਾ।
ਨਹੀਂ, ਤੁਸੀਂ ਕਿਸੇ ਹੋਰ, ਤੁਹਾਡੇ ਗਰੀਬ ਨਹੀਂ ਕੋਈ ਰਿਸ਼ਤੇਦਾਰ ਹੈ?
ਨਹੀਂ ਨਹੀਂ, ਚਲੋ ਹਾਂਜੀ, ਸਾਰਿਆਂ ਦਾ ਕਰੀ ਜਿੰਨਾ ਕੁ ਹੁੰਦਾ ਸਾਰੇ ਸਭ ਦਾ ਹੀ ਕਰੀਦਾ, ਜਿੰਨੇ ਜੋਗੇ ਆ ਕਰੀਦਾ ਵੀਰੇ।
ਨਹੀਂ ਰਿਸ਼ਤੇਦਾਰ ਗਰੀਬ ਕੋਈ? ਕੋਈ ਗਵਾਂਢੀ ਨਹੀਂ ਹੈਗਾ ਗਰੀਬ? ਉਰੇ ਤੁਸੀਂ ਸੰਗਤ ਲਈ ਕਿਉਂ ਕੰਡੇ ਬੀਜਦੇ ਹੋ?
ਹਾਂ
ਤੁਹਾਨੂੰ ਪਤਾ ਵੀਡੀਓ ਦੇਖੀ ਨੇ ਨੈਟ ਤੇ ਤੁਸੀਂ ਕਿਵੇਂ ਤੰਗ ਕਰਦੇ ਨੇ?
ਹਾਂਜੀ ਹਾਂਜੀ ਹਾਂ, ਨਹੀਂ ਮੈਂ ਤੁਹਾਡੇ ਦਰਸ਼ਨ ਕਰਦਾ ਹੁੰਦਾ ਵੀਰੇ, ਤੁਹਾਡੇ ਕਰਦਾ ਹੁੰਦਾ ਦਰਸ਼ਨ।
मैं तो आज ही आई है
ਹਾਂ
ਨਹੀਂ ਫਿਰ ਤੁਸੀਂ ਇਹ ਕੰਡੇ ਕਿਉਂ ਤੂੰ ਸੰਗਤ ਨੂੰ ਤੰਗ ਕਰਦੀ ਆ?
बच्चा, मैं आज ही आई पुत्रा, खांसी उठ रही थी मैं।
ਅੱਜ ਅੱਜ ਫੜ ਲਈ ਨਾ ਤੂੰ, ਖੜ ਜਾ, ਸਾਰਿਆਂ ਨੂੰ ਫੜਦਾ ਇਹਨਾਂ ਨੂੰ, ਇਹਨਾਂ ਨੂੰ ਇਕੱਠੇ ਕਰ ਲੈ, ਤੁਹਾਨੂੰ ਫੜਨੇ ਆ। ਤੁਸੀਂ ਉਰੇ ਜਲੂਸ ਕੱਢਿਆ।
ਭਾਈ ਗੁਰੂ ਘਰ ਆਉਂਦੇ ਆ, ਮੱਥਾ ਟੇਕਦੇ ਆ, ਠੀਕ ਹੈ ਜੀ। ਐਫ ਡੀ ਕਾਰਡ ਆਈਦਾ ਨਾਲੇ।
ਹੈਂਡੀਕੈਪਟ ਗੁਰੂ ਸਾਹਿਬ ਨੇ ਸਿੱਖਿਆ ਦਿੱਤੀ ਹੈ ਜੀ ਹੈਂਡੀਕੈਪਟ ਨੂੰ। ਆਪਣੇ ਬਹੁਤ ਮਿਹਨਤ ਕਰਦੇ ਨੇ ਹੈਂਡੀਕੈਪਟ, ਤੁਹਾਨੂੰ ਕਿੰਨੇ ਦਿਖਾਵਾਂ।
ਬੇ
ਨਿਹੰਗ ਸਿੰਘ ਬਾਹਾਂ ਦੋਹੇ ਨਹੀਂ ਹੈਗੀਆਂ ਤਾਂ ਵੀ ਸੇਵਾ ਕਰਦੇ ਨੇ, ਭੀਖ ਨਹੀਂ ਮੰਗਦੇ।
ਬੇਟਾ ਮੈਨੂੰ ਤੇ ਇਹਦੇ ਬਾਰੇ ਪਤਾ ਨਹੀਂ ਆ।
ਫਿਰ ਤੁਸੀਂ ਗਵਾਹੀ ਤਾਂ ਦੇਣਾਗੇ ਜੀ ਉਹਦੀ।
ਮੈਂ ਵੈਸੇ ਹੀ ਕਿਹਾ ਵੀ ਹੈਂਡੀਕੈਪ ਆ।
ਕਾਹਦੀ ਦਵਾਈ ਲੈਣੀ ਆ?
थी लड़ मेरा ਖੰਘ बहुत उठ रही।
ਖੰਘ ਦੀ ਦਵਾਈ ਵਾਸਤੇ ਫ੍ਰੀ ਮਿਲਦੀ ਆ ਖੰਘ ਦੀ? ਹੈਂ, ਉਹਦੇ ਕੈਂਪ ਲੱਗਿਆ ਉਹਦੇ ਦੀ
उनसे मंगे नहीं थी दवाई, वो गोलियां दी। मैं यूपी की रहने वाली
ਯੂਪੀ ਦੀਆਂ। ਆਹ ਦੇਖ ਲਓ ਜੀ, ਆਹ ਇੱਧਰ ਇੱਧਰ ਕੈਪਚਰ ਕਰ, ਆ ਦੇਖੋ ਭੇਖੀ ਬਣੇ ਹੋਏ। ਇਹ ਯੂਪੀ ਦੀ ਰਹਿਣ ਵਾਲੀ ਆ,
कि नहीं, मैं सरदार कुमार सर
ਇੱਥੇ ਬਹੁਤ ਕੁਝ ਹੁੰਦਾ ਵੀਰੇ ਇੱਥੇ।
ਯੂਪੀ ਦੀ ਆ ਜੀ ਇਹ।
गुरुद्वारा
ਇਹ ਤਾਂ ਤੂੰ ਇਹ ਤਾਂ ਤੁਰ ਫਿਰਦਾ, ਤੁਰ ਫਿਰ ਸਕਦਾ ਹੈ।
ਇਹ ਇਹਨੂੰ ਤੋੜਦੇ ਆ ਇਹਨਾਂ ਨੂੰ।
ਹਾਂ, ਅੱਛਾ ਹੋਰ ਦੇਖੋ, ਉਹ ਸ਼ਾਮ ਨੂੰ ਹੁੰਦਾ ਵਿਆਜੀ ਵਹਿ ਚੜਾਉਂਦਾ ਉਹ।
ਇੱਕ ਸ਼ਾਮ ਨੂੰ ਆਉਂਦਾ ਵੀਰੇ, ਸ਼ਾਮ ਨੂੰ ਦੇਖਿਓ ਤੁਸੀਂ
ਅੱਛਾ ਜੀ,
ਹਾਂ,
ਟਰਾਈਸਾਈਕਲ ਤੇ ਆ।
ਇਹ ਭੇਖ ਕਿਉਂ ਬਣਾਇਆ ਹੋਇਆ ਤੂੰ?
से। मैं आज ही आई पुत्रा, हाँ आज ही आई।
ਤੂੰ ਉਹ ਆ ਨਾ ਯੂਪੀ ਦੀ ਆ ਨਾ, ਫੇਰ ਤੂੰ ਇਹ ਮਤਲਬ ਸੰਗਤ ਨੂੰ ਬੇਵਕੂਫ ਬਣਾਉਣ ਨੂੰ ਵੀ ਮੈਂ punjabi ਆ।
नहीं पुत्र, मेरा बंदा मर गया,
ਜਿਹਦੇ ਸਾਡੇ ਲਈ ਸਾਡੇ ਲਈ ਜਾਤ ਧਰਮ ਕੁਛ ਨਹੀਂ। ਜਿਹੜਾ ਸਿੱਖ ਆ ਉਹਦੀ ਕੋਈ ਜਾਤ ਨਹੀਂ ਹੁੰਦੀ, ਜਿਹਦੀ ਜਾਤ ਹੁੰਦੀ ਆ ਉਹ ਸਿੱਖ ਨਹੀਂ ਹੁੰਦਾ। ਪਰ ਗੱਲ ਇਹ ਆ ਵੀ ਇਹ ਭੇਖ ਬਣਾ ਕੇ ਬੇਵਕੂਫ ਨਾ ਬਣਾਓ।
नहीं आवांगी आज। आज मेरा सिविल हॉस्पिटल
ਕਰਾਂ ਫੋਨ ਉੱਥੇ ਵੀ ਤੈਨੂੰ ਦਵਾਈ ਫ੍ਰੀ ਨਹੀਂ ਦਿੰਦੇ ਉਹ।
दवा दे मेरा पुत्र, तेरी बड़ी मेहरबानी।
ਤੂੰ ਗਈ ਆ ਉੱਥੇ?
मैं गई तो नहीं, मैनू
ਫਿਰ ਤੈਨੂੰ ਘਰੇ ਦੇ ਕੇ ਜਾਣਗੇ ਦਵਾਈ? ਦੱਸ।
किरा
ਅਹ ਜਦੋਂ ਸੱਚਖੰਡ ਮੱਥਾ ਟੇਕਣ ਜਾਂਦੇ ਨੇ, ਸੇਵਾਦਾਰ ਮੱਥਾ ਟੇਕਦਾ ਹੋਊਗਾ, ਪਿੱਛੋਂ ਮੋਬਾਈਲ ਚੋਰੀ।
ਹਾਂ, ਤੇ ਆ ਪਖੰਡ ਨਹੀਂ ਕਰਨਾ, ਜੋ ਹੈਗੀ ਆ ਉਹ ਬਣ ਕੇ ਰਹਿ, ਠੀਕ ਆ
नहीं पुत्र, नहीं मंगा, नहीं पुत्र, कोई बात
ਭਾਜੀ ਅੱਜ ਇੱਥੇ ਹੋ ਜੂ, ਕੱਲ ਨੂੰ ਕਿਸੇ ਹੋਰ ਗੁਰਦੁਆਰਾ ਸਾਹਿਬ ਹੋ। ਇਹ ਇਹਨਾਂ ਨੇ ਬਿੰਨ ਬੰਨੇ ਹੋਏ ਨੇ ਇਹਨਾਂ ਨੇ
ਭਾਜੀ? ਆਪ ਆਪਣੇ ਤੁਸੀਂ ਗੁਰੂ ਮਹਾਰਾਜ ਨੇ ਚਲੋ ਡਰ ਕੇ ਕਹਿੰਦੇ ਉਹਨਾਂ ਨੇ ਸੇਵਾ ਲਈ ਆ, ਹੁਣ ਕਲੀਅਰ ਕਰਕੇ ਹੀ ਹਟਾਂਗੇ ਜੀ, ਲਗਾਤਾਰ ਆਵਾਂਗੇ ਆਪਾਂ।
ਇੱਥੇ। ਤੁਸੀਂ ਇਹ ਦੇਖ ਲਓ, ਇਹਨਾਂ ਨੇ ਇਹਨਾਂ ਨੇ
ਚਾਹੀਦਾ ਚਾਹੀਦਾ ਵੀਰੇ। ਠੀਕ ਹੈ ਵੀਰੇ, ਸੌਰੀ। ਚਲੋ ਨਹੀਂ ਨਹੀਂ, ਕਿਸੇ ਨੇ ਗੁਰੂ ਸਾਹਿਬ ਨੇ ਕਿਸੇ ਨੇ ਨਹੀਂ ਕਿਹਾ, ਚਲੋ ਤਾਂ ਕਿਸੇ ਨੇ ਨਹੀਂ ਕਿਹਾ ਵੀਰੇ।
ਕਿਹੜੇ ਗੁਰੂ ਸਾਹਿਬ ਨੇ ਕਿਹਾ ਸਿੱਖਿਆ ਦੱਸੋ, ਦੱਸੋ ਕਿਹੜੇ ਗੁਰੂ ਸਾਹਿਬ ਨੇ ਕਿਹਾ ਭੀਖ ਦੇ?
ਚਲੋ ਸੌਰੀ, ਪਤਾ ਕੀ ਆ, ਉਹ ਠੀਕ ਹੈ, ਕੋਈ ਗੱਲ ਨਹੀਂ, ਗਲਤੀ ਹੋ ਗਈ।
ਨਹੀਂ, ਤੁਸੀਂ ਆਪਣੇ ਸੰਤੁਸ਼ਟੀ ਲਈ
ਇਹ ਤਾਂ ਚਲੋ ਦਸਵੰਧ ਕੱਢਿਆ ਸੀ, ਸਾਨੂੰ ਐ ਹੁੰਦਾ ਵੀ ਚੱਲ ਕਿਸੇ ਦੇ ਮੂੰਹ 'ਚ ਪੈ ਜਾ।
ਨਹੀਂ, ਤੁਸੀਂ ਕਿਸੇ ਹੋਰ, ਤੁਹਾਡੇ ਗਰੀਬ ਨਹੀਂ ਕੋਈ ਰਿਸ਼ਤੇਦਾਰ ਹੈ?
ਨਹੀਂ ਨਹੀਂ, ਚਲੋ ਹਾਂਜੀ, ਸਾਰਿਆਂ ਦਾ ਕਰੀ ਜਿੰਨਾ ਕੁ ਹੁੰਦਾ ਸਾਰੇ ਸਭ ਦਾ ਹੀ ਕਰੀਦਾ, ਜਿੰਨੇ ਜੋਗੇ ਆ ਕਰੀਦਾ ਵੀਰੇ, ਜਿੰਨਾ ਕੁ ਹੁੰਦਾ ਸਾਰਿਆਂ ਦਾ ਕਰੀਦਾ।
ਨਹੀਂ ਰਿਸ਼ਤੇਦਾਰ ਗਰੀਬ ਕੋਈ? ਕੋਈ ਗਵਾਂਢੀ ਨਹੀਂ ਹੈਗਾ ਗਰੀਬ? ਨਹੀਂ ਫਿਰ ਉਰੇ ਤੁਸੀਂ ਸੰਗਤ ਲਈ ਕਿਉਂ ਕੰਡੇ ਬੀਜਦੇ ਹੋ?
ਹਾਂ
ਤੁਹਾਨੂੰ ਪਤਾ ਵੀਡੀਓ ਦੇਖੀ ਨੇ ਨੈਟ ਤੇ ਤੁਸੀਂ ਕਿਵੇਂ ਤੰਗ ਕਰਦੇ ਨੇ?
ਹਾਂਜੀ ਹਾਂਜੀ ਹਾਂ, ਨਹੀਂ ਮੈਂ ਤੁਹਾਡੇ ਦਰਸ਼ਨ ਕਰਦਾ ਹੁੰਦਾ ਵੀਰੇ, ਤੁਹਾਡੇ ਕਰਦਾ ਹੁੰਦਾ ਦਰਸ਼ਨ।
मैं तो आज ही आई है
ਹਾਂ
ਨਹੀਂ ਫਿਰ ਤੁਸੀਂ ਇਹ
बच्चा,
ਨਹੀਂ ਚਲੋ
ਕੰਡੇ ਪਹਿਲਾਂ ਤਾਂ ਸਾਰੇ ਜਿੰਨਾ ਜਿੰਨਾਂ ਨੂੰ ਦਿੱਤੇ ਨੇ ਭਾਜੀ ਪੈਸੇ ਫੜ ਲਓ।
आज ही आई है मैं पुत्र,
ਤੈਨੂੰ ਤਾਂ ਮਾਤਾ ਖੜ ਜਾ ਭੇਜ ਦਿਆਂ।
ਕੋਈ ਨਹੀਂ ਕੋਈ ਨਹੀਂ, ਅੱਗੋਂ ਧਿਆਨ ਰੱਖਿਆ, ਕੋਈ ਨਹੀਂ ਵੀਰੇ, ਠੀਕ ਹੈ।
ਮਾਤਾ ਜੀ ਹੁਣ ਹੁਣ ਬਾਬਾ ਜੀ ਪੈਸੇ ਫੜ ਲਓ
ਸੱਤ
मैं तो आज ही
ਜਿਨ੍ਹਾਂ ਨੂੰ ਦਿੱਤੇ ਨੇ, ਆਜੋ।
ਚਲੋ ਤੁਸੀਂ ਨਾ ਗੋਲਕ 'ਚ ਪਾ ਦਿਓ, ਮੇਰੇ ਵੱਲੋਂ ਬੇਨਤੀ ਹੈ, ਕੋਈ ਨਹੀਂ, ਧੰਨਵਾਦ ਵੀਰੇ।
मंगे।
ਬਾਬਾ ਜੀ ਤੁਹਾਡੀ ਵੀਡੀਓ ਬਣ ਰਹੀ ਹੈ, ਮੈਨੂੰ ਫੇਰ ਨਾ ਕਿਉਂ ਸੰਗਤ ਕਹਿੰਦੀ ਆ।
ਕੋਈ ਨਹੀਂ ਨਾ, ਠੀਕ ਹੈ ਵੀਰੇ, ਮੈਂ ਕਹਿੰਦਾ ਪਾ ਦਿਓ ਤੁਸੀਂ, ਅੱਗੇ ਅੱਗੇ ਤੋਂ ਨਹੀਂ ਆਪਾਂ ਕਰਦੇ, ਕੋਈ ਨਹੀਂ।
ਜੇ ਤਾਂ ਤੁਸੀਂ ਗੁਰੂ ਸਾਹਿਬ ਨੂੰ ਮੰਨਦੇ ਹੋ ਜੀ, ਤਾਂ ਇਹਨਾਂ ਤੋਂ ਪੈਸੇ ਫੜ ਲਓ, ਤੁਹਾਡੇ ਬੇਨਤੀ ਹੈ ਤੁਹਾਡੇ ਚਰਨ।
ਚਲੋ ਹਾਂ, ਨਾ ਨਾ, ਬਿਲਕੁਲ ਠੀਕ ਹੈ। ਤੁਸੀਂ ਆਪ ਲੈ ਕੇ ਨਾ ਮੇਰੇ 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 ਭਰਾ, ਤੁਸੀਂ ਕੋਈ ਗੱਲ ਨਹੀਂ ਵੀਰੇ, ਚਲੋ ਮੈਂ ਤਾਂ ਹੁਣ ਦੇਖ ਕੇ ਨਹੀਂ ਲੈ ਸਕਦਾ,
ਨਹੀਂ, ਤੁਸੀਂ ਫੜੋ।
मैं तो आज ही पुत आई हैगी।
ਤੁਸੀਂ ਲੈ ਕੇ ਪਾ ਦਿਓ, ਕੋਈ ਨਹੀਂ।
ਨਹੀਂ, ਕਿਉਂ ਤੂੰ ਸੰਗਤ ਨੂੰ ਤੰਗ ਕਰਦੀ ਆ?
मैं आज ही आई पुत्रा, खांसी उठ रही थी मैं।
ਅੱਜ ਅੱਜ ਫੜ ਲਈ ਨਾ ਤੂੰ। ਖੜ ਜਾ, ਸਾਰਿਆਂ ਨੂੰ ਫੜਦਾ ਇਹਨਾਂ ਨੂੰ, ਇਹਨਾਂ ਨੂੰ ਇਕੱਠੇ ਕਰ ਲੈ, ਤੁਹਾਨੂੰ ਫੜਨੇ ਆ। ਤੁਸੀਂ ਉਰੇ ਜਲੂਸ ਕੱਢਿਆ, ਸੰਗਤ ਕੀ ਕਰਨ?
नहीं पुत, मैं नहीं आई, आज ही आई, तेरे पैर पकड़ती मैं नहीं आई, आज ही आई है मैं,
ਮਾਤਾ ਗੱਲ ਸੁਣ। ਨਹੀਂ ਨਹੀਂ, ਇਹ ਨਾ ਮਾਤਾ, ਤੂੰ ਮੇਰੀ ਮਾਤਾ ਦੀ ਬਰ- ਉਮਰ ਦੀ ਆ, ਮੇਰੀ ਗੱਲ ਸੁਣ। ਇਹ ਕੰਮ ਉਰੇ ਤੈਨੂੰ ਪਤਾ ਵੀ ਗੁਰੂ ਘਰ 'ਚ ਕਿਹੜੇ ਗੁਰੂ ਸਾਹਿਬ ਨੇ ਮਰਿਆਦਾ ਦਿੱਤੀ ਆ?
आज ही आई है पुत।
ਇੱਕ ਉਹ ਉਹ ਬੰ- ਉਹ ਬੰਦੇ ਦੀ ਵੀਡੀਓ ਕੈਪਚਰ ਕਰ, ਇੱਕ ਇੱਧਰ ਖੜਾ, ਇਹਦੀ ਇਹਦੀ ਕਰ।
मैं तो आज ही आई है पुत्रा,
ਹਾਂਜੀ, ਕਿਉਂ ਖੜੇ ਹੋ ਤੁਸੀਂ ਉਰੇ? ਕਿਉਂ ਖੜੇ ਹੋ ਉਰੇ?
ਭਾਈ ਅਸੀਂ ਤਾਂ ਵੈਸੇ ਵੀ ਖੜੇ ਆ ਬਸ।
ਕਾਹਦੇ ਵਾਸਤੇ ਖੜੇ ਹੋ? ਮੇਰੇ ਕੋਲ ਸਬੂਤ ਹੈਗਾ ਸਾਰਾ, ਆਪਣੇ ਆਪ ਬੋਲ ਪਾ ਸੱਚ।
ਗੁਰ ਗੁਰੂ
ਸਬੂਤ ਮੈਂ ਸਾਰੇ ਇਕੱਠੇ ਕਰ ਲਏ ਤੁਹਾਡੇ, ਆਪਣੇ ਆਪ ਬੋਲ ਪਾ ਸੱਚ, ਕਿਉਂ ਖੜਾ ਉਰੇ?
ਹਾਂਜੀ ਭਾਈ, ਗੁਰੂ ਘਰ ਆਉਂਦੇ ਆ, ਮੱਥਾ ਟੇਕਦੇ ਆ, ਠੀਕ ਹੈ ਜੀ। ਐਫ ਡੀ ਕਾਰਡ ਆਹੀ ਦਾ ਨਾਲੇ।
ਹੈਂਡੀਕੈਪਟ ਗੁਰੂ ਸਾਹਿਬ ਨੇ ਸਿੱਖਿਆ ਦਿੱਤੀ ਹੈ ਜੀ ਹੈਂਡੀਕੈਪਟ ਨੂੰ, ਆਪਣੇ ਬਹੁਤ ਮਿਹਨਤ ਕਰਦੇ ਨੇ ਹੈਂਡੀਕੈਪਟ। ਤੁਹਾਨੂੰ ਕਿੰਨੇ ਦਿਖਾਵਾਂ, ਨਿਹੰਗ ਸਿੰਘ ਬਾਹਾਂ ਦੋਹੇ ਨਹੀਂ ਹੈਗੀਆਂ ਤਾਂ ਵੀ ਸੇਵਾ ਕਰਦੇ ਨੇ, ਭੀਖ ਨਹੀਂ ਮੰਗਦੇ।
ਬੇ ਬੇਟਾ ਮੈਨੂੰ ਤੇ ਇਹਦੇ ਬਾਰੇ ਪਤਾ ਨਹੀਂ ਆ।
ਫਿਰ ਤੁਸੀਂ ਗਵਾਹੀ ਤਾਂ ਦੇਣ ਆ ਗਏ ਜੀ ਉਹਦੀ।
मैं तो आज ही आई, मेरा तो कोई
ਮੈਂ ਵੈਸੇ ਹੀ ਕਿਹਾ ਵੀ ਹੈਂਡੀਕੈਪ ਆ।
ਤੇਰੇ ਕੋਲ ਅ, ਭੀਖ ਕਿਉਂ ਮੰਗਦਾ ਉਰੇ?
ਹਾਂਜੀ ਭਾਈ, ਕੰਮ ਕਾਰ ਹੈ ਨਹੀਂ ਸਾਡਾ ਕੋਈ।
ਭੀਖ ਕਿਉਂ ਮੰਗਦਾ ਉਰੇ? ਨਹੀਂ ਕੰਮ ਕਰ ਹੈ ਨਹੀਂ, ਫਿਰ ਗੁਰੂ ਘਰਾਂ ਦੇ ਮਰਿਆਦਾ ਖਰਾਬ ਕਰਨ ਲੱਗ ਜਾਓਗੇ ਤੁਸੀਂ। ਕਿਹੜੇ ਗੁਰੂ ਸਾਹਿਬ ਨੇ ਕਿਹਾ ਭੀਖ ਮੰਗਣ ਦੀ ਸਿੱਖਿਆ ਦਿੱਤੀ ਆ ਸੰਗਤ ਦੇ?
ਬਸ ਸਾਨੂੰ ਤਾਂ ਕਿਸੇ ਨੇ ਕਿਹਾ ਨਹੀਂ ਅੱਜ।
ਤੁਸੀਂ ਉਹ ਕੱਪੜੇ ਪਾੜਦੇ ਹੋ।
ਅੱਜ ਤਾਂ ਨਾ ਖੜਦੇ ਆ ਕੇ ਕੋਈ ਨਹੀਂ ਹੈ ਜੀ।
ਤੇਰੇ ਕੋਲ ਹੈ ਨਹੀਂ ਕੰਮ ਕਾਰ?
ਨਹੀਂ, ਮੇਰਾ ਭਾਈ ਹੈ ਇਕੱਲਾ ਇੱਕ ਬਸ।
ਪਰਿਵਾਰ ਚ ਕੌਣ ਕੌਣ ਆ?
ਡੈਡੀ ਹੈ ਡੈਡੀ ਹੈ ਨਹੀਂ ਗੇ, ਕੁਆਰਾ ਮੈਂ।
ਵਿਆਹਿਆ ਹੋਇਆ? ਕੱਲਾ ਭਾਈ ਆ ਛੋਟਾ?
ਵੱਡਾ ਮੈਂ ਤੋਂ।
ਕਿੱਥੇ ਰਹਿੰਦੇ, ਕਿੱਥੇ ਹੋ?
ਹਾਂ, ਆਪਣੇ ਪੱਖੜ ਰੁੱਟਦੇ ਨੇ।
ਕਿਰਾਏ ਤੇ ਰਹਿੰਦੇ ਹੋ, ਕਿਵੇਂ ਰਹਿੰਦੇ ਹੋ?
ਕਿਰਾਏ ਤੇ ਹੈ।
ਚੱਲ ਆਪਣੇ ਭਾਈ ਨੂੰ ਬੁਲਾ ਲੈ, ਤੈਨੂੰ ਆਸ਼ਰਮ ਲੈ ਚੱਲਦੇ ਆ। ਹਾਂ ਵੀ ਦੱਸ।
आज ही आई है मेरा, आज ही आई।
ਨ- ਮਾਤਾ ਮੇਰੇ ਪੈਰੀ ਹੱਥ ਨਾਲ ਆ, ਗੱਲ ਸੁਣ, ਸਾਡੇ ਲਈ ਗੁਰੂ ਸਾਹਿਬ ਤੋਂ ਉੱਪਰ ਕੁਛ ਨਹੀਂ ਹੈਗਾ। ਤੁਸੀਂ ਗੁਰੂ ਸੰਗਤ ਨੂੰ ਕੀ ਰੂਪ ਦਿੱਤਾ ਗਿਆ?
नहीं मैं ਆਵਾਂਗੀ ਆਇੰਦਾ।
ਗੁਰੂ ਸਾਹਿਬ ਦਾ ਰੂਪ ਦਿੱਤਾ ਗੁਰੂ ਨੇ, ਗੁਰੂ ਰੂਪ ਸਾਧ ਸੰਗਤ ਕਿਹਾ ਜਾਂਦਾ।
हाँ।
ਤੁਸੀਂ ਉਹਨਾਂ ਨੂੰ ਤੰਗ ਕਰਦੇ ਹੋ ਉਰੇ। ਕਿਹੜੇ ਗੁਰੂ ਸਾਹਿਬ ਨੇ ਐ?
ये तो बीमार थी जब मैं मंगना,
ਮੈਨੂੰ ਇੱਕ ਮਿੰਟ ਮਾਤਾ ਗੱਲ ਸੁਣ, ਆ ਤੇਰੇ ਮੂਹਰੇ ਹੱਥ, ਤੇਰੇ ਪੈਰੀ ਹੱਥ ਤੇਰੇ ਮੈਂ ਲਾ ਦਿੰਦਾ, ਮੈਨੂੰ ਇੱਕ ਗੁਰੂ ਸਾਹਿਬ ਦੀ ਦੱਸ ਦੇ ਜਿਹਨੇ ਸਿੱਖਿਆ ਦਿੱਤੀ ਆ ਭੀਖ ਮੰਗਣ ਦੀ। ਸਾਡੇ ਬਾਬਾ ਨਾਨਕ ਨੇ ਬਿਰਧ ਅਵਸਥਾ 'ਚ ਵੀ ਹਲ ਚਲਾਇਆ, ਮਿਹਨਤ ਕਰਨ ਦੀ ਸਿੱਖਿਆ ਦਿੱਤੀ ਆ ਬਿਰਧ ਅਵਸਥਾ।
मैं आज दवाई वास्ते आई है पुत्रा मंगन,
ਤੇਰੇ ਨਾਲੋਂ ਵੱਧ ਉਮਰ ਹੋਣੀ ਆ ਗੁਰੂ ਨਾਨਕ ਪਾਤਸ਼ਾਹ ਦੀ। ਚਲੋ ਉਹ ਤਾਂ ਅਕਾਲ ਪੁਰਖ ਸੀਗੇ, ਤੈਨੂੰ ਇੱਕ ਉਹ ਸਿੱਖਿਆ ਦੇਣ ਨੂੰ ਉਹਨਾਂ ਨੇ ਹਲ ਚਲਾਇਆ ਬਿਰਧ ਅਵਸਥਾ 'ਚ।
मैं तो दवाई वास्ते पुत आई थी लेने, मेरा खंग बहुत उठ रही।
ਕਾਹਦੀ ਦਵਾਈ ਲੈਣੀ ਆ? ਖੰਘ ਦੀ ਦਵਾਈ ਵਾਸਤੇ ਫ੍ਰੀ ਮਿਲਦੀ ਆ ਖੰਘ ਦੀ? ਹੈਂ, ਉਹਦੇ ਕੈਂਪ ਲੱਗਿਆ ਉਹਦੇ।
उनसे मंगे नहीं दी दवाई, वो गोलियां दिया शुगर की,
ਉਹ ਮਾਤਾ ਹਰੇਕ ਅ, ਆਮ ਆਦਮੀ ਕਲੀਨਿਕ 'ਚ ਫ੍ਰੀ ਮਿਲਦੀ ਆ ਦਵਾਈ,
नहीं शुगर की गोलियां दिया, पीने वाली नहीं दी मैंने।
ਜਿਹੜੀ ਮਰਜ਼ੀ। ਦ- ਕਿਹੜੀ ਨੀ- ਕਿੱਥੇ ਨਹੀਂ ਫ੍ਰੀ ਦਿੰਦੇ ਦੱਸ ਲਿਆ, ਮੈਂ ਫੋਨ ਕਰਦਾ ਹੁਣੇ ਹਸਪਤਾਲ। ਕਿਹੜਾ ਹਸਪਤਾਲ ਆ ਤੇਰਾ ਦੱਸ, ਕਿਹੜਾ ਪਿੰਡ ਆ, ਕਿੱਥੋਂ ਆਈ ਆ ਤੂੰ,
मेरा अस्पताल मैं आई थी इधरों लुधियाने से ही है।
ਕੀ ਨਾਮ ਕੀ ਆ ਤੇਰਾ,
मेरा नाम अनीसा है पुत,
ਕਿੱਥੇ ਦੀ ਰਹਿਣ ਵਾਲੀ ਆ? ਯੂਪੀ ਦੀ, ਬਿਹਾਰ ਦੀ?
मैं यूपी की रहने वाली।
ਯੂਪੀ ਦੀਆਂ। ਆਹ ਦੇਖ ਲਓ ਜੀ, ਆਹ ਇੱਧਰ ਇੱਧਰ ਕੈਪਚਰ ਕਰ, ਆ ਦੇਖੋ ਭੇਖੀ ਬਣੇ ਹੋਏ। ਇਹ ਯੂਪੀ ਦੀ ਰਹਿਣ ਵਾਲੀ ਆ,
वीक नहीं, मैं सरदार कुमार सर
ਇੱਥੇ ਬਹੁਤ ਕੁਝ ਹੁੰਦਾ ਵੀਰੇ ਇੱਥੇ।
ਯੂਪੀ ਦੀ ਆ ਜੀ ਇਹ।
गुरुद्वारे को मनती है, मैं दवाई दिखा
ਪਹਿਲਾਂ ਇ- ਇੱਥੇ ਇੱਥੇ ਰੱਖ ਲੈ, ਜੋ ਜੋ ਇੱਥੇ ਭੀਖ ਮੰਗੀ ਆ ਨਾ, ਇੱਥੇ ਰੱਖ ਲੈ।
ना ਪੁੱਤ ਮੈਂ ਭੀਖ ਨਹੀਂ ਮੰਗੀ ਤੇ
ਮੈਂ ਤਲਾਸ਼ੀ ਕਰਾਉਂਗਾ ਮਾਤਾ, ਹੁਣ ਇੱਥੇ ਰੱਖ ਲੈ ਸਾਰਾ ਕੁਝ ਜੋ ਕੁਛ ਤੇਰੀ ਜੇਬ 'ਚ ਹੈਗਾ।
ਲੈ ਮੇਰਾ ਪੁੱਤ ਦੇਖ ਲੈ ਲੈ।
ਵੀਰੇ ਇੱਥੇ ਟਰਾਈਸਾਈਕਲ ਸੇ ਬਹੁਤ ਕੁਝ ਗਲਤ ਹੁੰਦਾ
ਹਾਂਜੀ ਹਾਂਜੀ, ਉਹ ਕਰਦੇ ਆ ਉਹਨਾਂ ਨੂੰ ਵੀ।
ਇੱਥੇ ਨਾ।
ਆਪਣੀ ਘੱਟ ਨਹੀਂ ਜੀ, ਆਪਣੇ ਹੁਣ ਗੁਰਸਿੱਖ ਆਏ ਕੋ ਵੰਡ ਕੇ ਇਹਨਾਂ ਨੂੰ ਕੱਲੇ ਕੱਲੇ ਨੂੰ ਆ ਕੇ ਫੜਾ ਕੇ ਗਿਆ ਵੈਸੇ।
ਟਰਾਈ ਸੁਣੋ, ਟਰਾਈਸਾਈਕਲ ਤੇ ਇੱਕ ਨਾ ਸਰਦਾਰ, ਟਰਾਈਸਾਈਕਲ ਤੇ ਨਾ ਸਰਦਾਰ ਬੰਦਾ ਇੱਕ ਹੈਗਾ ਸਾਵਲੇ ਰੰਗ ਦਾ,
ਉਹ ਦੇਖੋ ਜੀ, ਉਹ ਖੜਾ ਜੀ।
ਨਹੀਂ ਵੀਰੇ, ਸ਼ਾਮ ਨੂੰ ਵੀ ਬਹਿੰਦੇ ਹੁੰਦੇ।
ਕਿਹੜਾ ਉਹ ਨਹੀਂ, ਇਹ ਤਾਂ ਇਹ ਤਾਂ ਤੁਰ ਫਿਰਦਾ, ਤੁਰ ਫਿਰ ਸਕਦਾ।
ਇਹ ਇਹਨੂੰ ਤੋੜਦੇ ਆ ਇਹਦਾ।
ਹਾਂ ਅੱਛਾ, ਹੋਰ ਦੇਖੋ, ਉਹ ਸ਼ਾਮ ਨੂੰ ਹੁੰਦਾ, ਵਿਆਜੀ ਵਹਿ ਚੜਾਉਂਦਾ ਉਹ।
ਇੱਕ ਸ਼ਾਮ ਨੂੰ ਆਉਂਦਾ ਵੀਰੇ, ਸ਼ਾਮ ਨੂੰ ਦੇਖਿਓ ਤੁਸੀਂ,
ਅੱਛਾ ਜੀ,
ਹਾਂ, ਭਈਆ ਰਾਣੀ ਹੈ, ਭਈਆ ਰਾਣੀ ਰੱਖੀ ਹੋਈ ਹੈ, ਦੋ ਬੱਚੇ ਰੱਖੇ ਹੋਏ ਨੇ, ਸਾਹਮਣੇ ਰੰਗ ਦਾ ਸਰਦਾਰ ਹੈ, ਵਿਆਜੀ ਪੈਸੇ ਚੜਾਉਂਦਾ, ਸਵੇਰੇ ਵੀ ਹੁੰਦਾ, ਸ਼ਾਮੀ ਵੀ ਹੁੰਦਾ।
ਟਰਾਈਸਾਈਕਲ ਤੇ ਆ ਕੇ ਇੱਥੇ ਆਰਾਮ ਨਾਲ ਮੂਹਰੇ ਖੜ ਜਾਣਾ ਉਹਨੇ। ਭਾਰੇ ਭਾਰੀ ਜੀ ਸਿਹਤ ਆ ਉਹਦੀ।
ਸਾਨੂੰ ਬਹੁਤ ਮੈਸੇਜ ਕਮੈਂਟ ਆ ਰਹੇ ਸੀ ਉਰੋਂ, ਕੋਈ ਨਹੀਂ ਹੁਣ ਇਹਨੂੰ ਵੀ ਤੋੜਦੇ ਆ।
ਨਹੀਂ ਜ਼ਿਆਦਾ ਭਾਰੀ ਨਹੀਂ ਹੈਗਾ, ਬਟ ਇਹ ਪੈਦਲ ਤੁਰ, ਇਹ ਪੈਦਲ ਇਹ ਤੁਰ ਵੀ ਸਕਦਾ ਇਹ। ਇਹਨੂੰ ਮੈਂ ਇੱਕ ਦਿਨ ਲੜ ਬੋਲਿਆ ਵੀ ਹੈਗਾ, ਮੈਂ ਕਿਹਾ ਤੁਰਦਾ, ਮੈਂ ਜੀ ਰੋਡ ਪਵਾਈ ਹੈ, ਮੈਂ ਕਿਹਾ ਰੋਡ ਵਿੱਚ ਜਿਨ੍ਹਾਂ ਨੇ ਪਾਈ ਫਿਰ ਉਹਨੂੰ ਵੀਲ ਚੇਅਰ ਲੈ ਲੈਣ, ਮੰਗਦਾ ਵੀ ਪੂਰਾ।
दवाइयाँ लिया मैं खांसी दवाई वास्ते कर रही थी पैसे।
ਤੂੰ ਇਹ ਭੇਖ ਕਿਉਂ ਬਣਾਇਆ ਹੋਇਆ? ਤੂੰ ਤੂੰ ਉਹ ਆ ਨਾ ਯੂਪੀ ਦੀ ਆ ਨਾ, ਫੇਰ ਤੂੰ ਇਹ ਮਤਲਬ ਸੰਗਤ ਨੂੰ ਬੇਵਕੂਫ ਬਣਾਉਣ ਨੂੰ ਵੀ ਮੈਂ punjabi ਆ।
मैं आज ही आई पुत्रा, हाँ आज ही आई। नहीं पुत, नहीं पुत, मैं है वो है खतरियां की नौ, मेरा बंदा मर गया।
ਜਿਹਦੀ ਸਾਡੇ ਲਈ ਸਾਡੇ ਲਈ ਜਾਤ ਧਰਮ ਕੁਛ ਨਹੀਂ, ਜਿਹੜਾ ਸਿੱਖ ਆ ਉਹਦੀ ਕੋਈ ਜਾਤ ਨਹੀਂ ਹੁੰਦੀ, ਜਿਹਦੀ ਜਾਤ ਹੁੰਦੀ ਆ ਉਹ ਸਿੱਖ ਨਹੀਂ ਹੁੰਦਾ। ਪਰ ਗੱਲ ਇਹ ਆ ਵੀ ਇਹ ਭੇਖ ਬਣਾ ਕੇ ਬੇਵਕੂਫ ਨਾ ਬਣਾਓ।
नहीं आवांगी आज, आज नहीं आवांगी।
ਤੂੰ ਆਹ ਜਿਹੜਾ ਆ ਕੀ ਕੀ ਇਕੱਠਾ ਕੀਤਾ ਤੂੰ?
ਹੁੰਦਾ ਵੀਰੇ ਇੱਥੇ ਇੱਥੇ ਬਹੁਤ ਕੁਝ ਹੁੰਦਾ।
देख ले पुत्रा, ये लब्बे मैनू सारे उठा लिए। मैं
ਨਹੀਂ ਤੂੰ ਤੈਨੂੰ ਕਿਹੜਾ ਨਹੀਂ ਦਵਾਈ ਦਿੰਦਾ?
ਉਹਨੂੰ ਦੇਖੋ, ਭਾਈ ਉੱਠ ਕੇ ਤੁਰ,
ਤੂੰ ਕਹਿੰਦੀ ਮੈਨੂੰ ਦਵਾਈ ਨਹੀਂ ਮਿਲਦੀ ਫ੍ਰੀ।
खांसी की दवाई लेनी
ਤੁਰ ਜੇ ਤੁਰ ਕੇ ਦਿਖਾ।
ਕੌਣ ਨਹੀਂ, ਕਿਹੜੀ ਜਗ੍ਹਾ ਦੀ ਰਹਿਣ ਵਾਲੀ ਆ, ਤੈਨੂੰ ਕਿਹੜਾ
है,
ਇਹਦੀ ਵੀਡੀਓਜ਼ ਬਹੁਤ ਵਾਇਰਲ ਹੋਈਆਂ ਸਰਦਾਰ ਦੀ,
ਹਸਪਤਾਲ ਪੈਂਦਾ?
मेरा सिविल हॉस्पिटल
ਬਹੁਤ ਵੀਡੀਓ ਵਾਇਰਲ ਕੀਤੀਆਂ।
ਕਰਾਂ ਫੋਨ ਉੱਥੇ ਵੀ ਤੈਨੂੰ ਦਵਾਈ ਫ੍ਰੀ ਨਹੀਂ ਦਿੰਦੇ ਉਹ।
दवा दे मेरा पुत्र, तेरी बड़ी मेहरबानी।
ਤੂੰ ਗਈ ਆ ਉੱਥੇ?
मैं गई तो नहीं, मैनू
ਫਿਰ ਤੈਨੂੰ ਘਰੇ ਦੇ ਕੇ ਜਾਣਗੇ ਦਵਾਈ?
ਫ੍ਰੀ ਲਾਇਆ ਹੋਇਆ।
ਦੱਸ, ਆਹ ਦੇਖ ਲਓ, ਕਹਿੰਦੇ ਦਵਾਈ ਨਹੀਂ ਦਿੰਦੀ, ਹਸਪਤਾਲ ਗਈ ਨਹੀਂ ਹੈਗੀ ਕਦੇ, ਵੀ ਹੁਣ
किराया होगा जब तो जावांगी
ਮਾਤਾ, ਇੱਥੇ ਕੈਂਪ ਹਰੇਕ ਬੁੱਧਵਾਰ ਫ੍ਰੀ ਲੱਗਦਾ।
ਘਰੇ ਦੇ ਕੇ ਜਾਣ ਤੈਨੂੰ ਦਵਾਈ?
मैं। ये लिया
ਭਰਾ ਮੇਰੇ, ਇੱਥੇ ਚੋਰੀਆਂ ਇੰਨੀਆਂ ਹੁੰਦੀਆਂ ਨਾ, ਤੁਸੀਂ ਸੋਚ ਨਹੀਂ ਸਕਦੇ,
ਉਹਨੂੰ ਛੱਡ ਤੂੰ, ਇੱਥੇ ਬੁੱਧਵਾਰ ਕੈਂਪ ਫ੍ਰੀ ਲੱਗਦੇ ਆ ਸਾਰੇ।
ਹਾਂਜੀ, ਇਹੀ ਕਰਦੇ ਨੇ ਜੀ, ਇਹੀ ਕਰਦੇ ਨੇ।
ਬਹੁਤ ਚੋਰੀਆਂ ਹੁੰਦੀਆਂ ਇੱਥੇ। ਇਹੀ ਕਰਦੇ ਨੇ, ਬਾਅਦ ਭੱਜ ਜਾਂਦੇ।
हाँ भाई, मैं
ਹੋਰ
ਅਸੀਂ ਸੇ
नहीं चोर,
ਜਿਹੜਾ ਬੰਦਾ ਚੁਪਹਿਰਾ ਪੜਨ ਆਇਆ ਉਹ ਥੋੜੀ ਚੋਰੀ ਕਰੂਗਾ ਜੀ,
ਬਿਲਕੁਲ ਗੱਲ ਸਹੀ ਹੈ
ਅਸੀਂ ਵੀਰੇ ਘੱਟੋ ਘੱਟ
ਇਹੀ ਨੇ।
ਵੀਰੇ, ਬਿਲਕੁਲ
मैं चोरी नहीं करती
ਸੱਤਰ ਅੱਸੀ ਸੇਵਾਦਾਰ ਆ ਇੱਥੇ,
ਹਾਂ
पुत्रा।
ਵਾਕੀ ਟਾਕੀ ਰੱਖੀਆਂ ਹੋਈਆਂ, ਸਭ ਕੁਝ ਕਰਦਾ, ਪਰ ਫਿਰ ਵੀ ਚੋਰੀਆਂ ਇੰਨੀਆਂ ਹੁੰਦੀਆਂ।
ਉਹ ਜੀ ਸ਼ਹੀਦਾਂ ਸਾਹਿਬ ਉਦਣ ਸਾਨੂੰ ਦੱਸਿਆ ਸੰਗਤ ਨੇ ਅੰਮ੍ਰਿਤਸਰ ਸਾਹਿਬ, ਉਹ ਕਹਿੰਦੇ ਅਸੀਂ ਹੱਥ ਫੜੇ ਨੇ ਭਿਖਾਰੀਆਂ ਦੇ, ਜੇਬ 'ਚ ਪਾਏ ਹੋਏ।
पता है जूस मारा
ਤੁਸੀਂ ਇਹ ਦੇਖੋ, ਅੰਦਰ ਜਦੋਂ ਸੱਚਖੰਡ ਮੱਥਾ ਟੇਕਣ ਜਾਂਦੇ ਨੇ, ਸੇਵਾਦਾਰ ਮੱਥਾ ਟੇਕਦਾ ਹੋਊਗਾ, ਪਿੱਛੋਂ ਮੋਬਾਈਲ ਚੋਰੀ,
ਹਾਂ ਇਦਾਂ ਹੀ ਹੈ ਜੀ, ਸੋਨਾ ਚਾਂਦੀ
ਬਹੁਤ ਕੁਝ ਹੁੰਦਾ।
ਪਿਛਲੇ ਬੁੱਧਵਾਰ ਫੜਿਆ ਹਲੇ
ਸਾਰਾ ਕੁਝ।
ਹਾਂ, ਪਿਛਲੇ ਬੁੱਧਵਾਰ ਫੜਿਆ ਸੀ।
ਮੋਬਾਈਲ।
ਹੁਣ ਵੀ ਦੱਸੋ ਵੀ ਸੰਗਤ ਸ਼ਰਧਾ ਭਾਵਨਾ ਨਾਲ ਆਉਂਦੀ ਆ ਵੀ ਮਨ ਦੀ ਸ਼ਾਂਤੀ ਲਈ, ਉਹਦੇ ਨਾਲ ਤਾਂ ਘਰੇ ਬੰਦਾ
ਬਿਲਕੁਲ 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 ਬਿਲਕੁਲ
ਪਿਛਲੇ ਬੁੱਧਵਾਰ ਫੋਨ
ਸੁਖੀ ਹੁੰਦਾ ਜਿਹਨੇ
ਬਿਲਕੁਲ ਬਿਲਕੁਲ।
ਬਿਲਕੁਲ ਵੀਰੇ, ਬਿਲਕੁਲ ਸਹੀ ਗੱਲ ਹੈ ਜੀ।
ਚੋਰੀ ਕਰ ਰਿਹਾ ਸੀ, ਉਹਦੀ ਜੇਬ ਤੋਂ ਡਿੱਗ ਗਿਆ, ਉਹਨੂੰ ਫੜ ਲਿਆ ਆਪਾਂ।
तो कल के मारा पुत्रा मंगना आई थी, आज के बाद नहीं आवांगी।
ਮਾਤਾ ਗੱਲ ਸੁਣ, ਇੱਥੋਂ ਤੁਰ ਜਾ ਮੇਰੇ ਅੱਜ ਤੋਂ ਬਾਅਦ ਇੱਥੇ ਉਹ ਮੱਥਾ ਟੇਕਣ ਆਉਣਾ ਆ, ਪਰ ਭੀਖ ਨਹੀਂ ਮੰਗਣੀ ਤੇ ਆ ਪਖੰਡ ਨਹੀਂ ਕਰਨਾ, ਜੋ ਹੈਗੀ ਆ ਉਹ ਬਣ ਕੇ ਰਹਿ, ਠੀਕ ਆ
नहीं पुत्र, नहीं मंगा, नहीं पुत्र, कोई बात।
ਭਾਜੀ ਅੱਜ ਇੱਥੇ ਹੈਗੇ, ਕੱਲ ਨੂੰ ਕਿਸੇ ਹੋਰ ਗੁਰਦੁਆਰਾ ਸਾਹਿਬ ਹੋ। ਇਹ ਇਹਨਾਂ ਨੇ ਦਿਨ ਬੰਨੇ ਹੋਏ ਨੇ ਇਹਨਾਂ ਨੇ।
ਭਾਜੀ? ਆਪ ਆਪਣੇ ਤੁਸੀਂ ਗੁਰੂ ਮਹਾਰਾਜ ਨੇ ਚਲੋ ਡਰ ਕੇ ਕਹਿੰਦੇ ਉਹਨਾਂ ਨੇ ਸੇਵਾ ਲਾਈ ਆ, ਹੁਣ ਕਲੀਅਰ ਕਰਕੇ ਹੀ ਹਟਾਂਗੇ ਜੀ,
ਬਿਲਕੁਲ
ਇੱਥੇ ਤੁਸੀਂ ਇਹ ਦੇਖ
ਲਗਾਤਾਰ ਆਵਾਂਗੇ
ਵੀਰੇ, ਬਿਲਕੁਲ ਚਾਹੀਦਾ
ਲਓ, ਇਹਨਾਂ ਨੇ ਇਹਨਾਂ ਨੇ ਦਿਨ
ਆਪਾਂ।
ਚਾਹੀਦਾ ਵੀਰੇ, ਬਿਲਕੁਲ ਚਾਹੀਦਾ ਜੀ।
ਬੰਨੇ ਹੋਏ ਨੇ। ਬੁੱਧਵਾਰ ਨੂੰ ਇੱਥੇ, ਸ਼ਨੀਵਾਰ ਦੁੱਖ ਨਿਵਾਰਨ ਸਾਹਿਬ, ਫਿਰ ਕਦੀ ਕਿਹੜੇ ਗੁਰਦੁਆਰਾ ਸਾਹਿਬ, ਕਦੀ ਕਿਹੜੇ, ਇਹਨਾਂ ਨੇ ਦਿਨ ਬੰਨੇ ਹੋਏ ਨੇ।
ਤੁਸੀਂ ਤੁਸੀਂ ਅੱਜ ਦਾ ਅੱਜ ਦਾ
ਕੋਈ ਨਹੀਂ ਜੀ, ਜੇ ਇਹ ਬੇਸ਼ਰਮ ਨੇ ਆਪਾਂ ਇਹਨਾਂ ਤੋਂ ਵੱਡੇ ਬਣ ਜਾਣਾ ਹੁਣ।
ਹਾਂ, ਇਹ ਤਾਂ ਹੈ।
ਅੱਜ ਦਾ ਸ਼ਾਮ ਨੂੰ ਰੁਕੋ ਤੁਸੀਂ, ਸ਼ਾਮ ਨੂੰ ਉੱਥੇ ਭਾਈ ਸਾਹਿਬ ਜਿਹੜਾ ਬਹਿੰਦਾ ਹੁੰਦਾ ਆ ਵੀਲ ਚੇਅਰ ਤੇ, ਠੀਕ ਆ, ਉਹਨੂੰ ਉਹਨੂੰ ਮਾੜਾ ਕਰਿਓ ਐਕਸਪੋਜ਼ ਉਹਨੂੰ।
ਉਹ ਗਿਆ, ਉਹ ਦੇਖ ਲਓ ਹੁਣ, ਉਹ ਦੇਖ ਲਓ, ਆਪਾਂ ਉਹਦੇ ਬਾਰੇ ਗੱਲ ਕੀਤੀ, ਉਹ ਲੈ ਗਿਆ ਸਾਈਕਲ।
ਬਸ ਠੀਕ। ਹਰਸ਼ ਆ ਜਾ, ਆ ਜਾ ਭੱਜ।
ਦੇਖੇ ਬਾਬਾ, ਓ ਬਾਬਾ, ਓ ਬਾਬਾ ਜੀ।